ਰੋਪੜ, ਪੰਜਾਬ ਦੀ ਧਰਤੀ, ਜਿੱਥੇ ਮਿੱਟੀ ਦਾ ਹਰ ਕਣ ਇਤਿਹਾਸ ਬੋਲਦਾ ਹੈ। ਇੱਥੇ ਸਥਿਤ ਹੈ ਪੁਰਾਤੱਤਵ ਵਿਭਾਗ ਦੀ ਰੋਪੜ ਆਰਕੀਓਲੋਜੀਕਲ ਸਾਈਟ, ਜੋ ਭਾਰਤ ਦੀਆਂ ਸਭ ਤੋਂ ਮਹੱਤਵਪੂਰਨ ਖੋਜਾਂ ਵਿੱਚੋਂ ਇੱਕ ਮੰਨੀ ਜਾਂਦੀ ਹੈ। ਸਾਲ ਉੱਨੀ ਸੌ ਤਰਵੰਜਾ ਦੇ ਵਿੱਚ ਪ੍ਰਸਿੱਧ ਪੁਰਾਤੱਤਵ ਵਿਗਿਆਨੀ ਡਾਕਟਰ ਵਾਈ ਡੀ ਸ਼ਰਮਾ ਨੇ ਇੱਥੇ ਪਹਿਲੀ ਵਾਰ ਖੁਦਾਈ ਸ਼ੁਰੂ ਕੀਤੀ ਤੇ ਜੋ ਕੁਝ ਮਿੱਟੀ ਹੇਠੋਂ ਬਾਹਰ ਆਇਆ, ਉਹ ਪੰਜਾਬ ਦੇ ਇਤਿਹਾਸ ਦਾ ਇੱਕ ਜੀਵੰਤ ਸਫ਼ਾ ਸੀ। ਇੱਥੇ ਮਿਲੇ ਅਵਸ਼ੇਸ਼ ਦੱਸਦੇ ਨੇ ਕਿ ਰੋਪੜ ਵਿੱਚ ਹੜੱਪਾ ਯੁੱਗ ਤੋਂ ਲੈ ਕੇ ਗੁਪਤ ਤੇ ਮੱਧਕਾਲੀ ਕਾਲ ਤੱਕ ਨਿਰੰਤਰ ਵਸਾਵਾ ਰਿਹਾ ਹੈ। ਸਭ ਤੋਂ ਹੇਠਲੀ ਪਰਤ 'ਚ ਮਿਲੇ ਸਿੰਧੂ ਘਾਟੀ ਸੱਭਿਅਤਾ ਦੇ ਨਿਸ਼ਾਨ, ਮਿੱਟੀ ਦੇ ਬਰਤਨ, ਮੋਤੀ, ਤਾਂਬੇ ਦੇ ਉਪਕਰਨ ਤੇ ਇੱਟਾਂ ਦੇ ਮਕਾਨਾਂ ਦੇ ਅਵਸ਼ੇਸ਼। ਇੱਥੇ ਮਿਲੀ ਮਿੱਟੀ ਦੀ ਮੱਠੀ ਵਿੱਚ ਦਫਨ ਹੜੱਪਾ ਮਨੁੱਖੀ ਕੰਗਾਲ ਦੀ ਖੋਜ ਸਾਡੇ ਲਈ ਸੱਭਿਆਚਾਰਕ ਰਸਮਾਂ ਦਾ ਵਿਲੱਖਣ ਪ੍ਰਮਾਣ ਹੈ। ਇਸ ਤੋਂ ਉੱਪਰ ਮਿਲੇ ਵੈਦਿਕ ਕਾਲ ਦੇ ਆਸਾਰ, ਲੋਹੇ ਦੇ ਹਥਿਆਰ, ਕੁੰਡਾਂ ਦੇ ਚਿੰਨ੍ਹ ਤੇ ਪਿੰਡਾਂ ਦੇ ਅਵਸ਼ੇਸ਼ ਇਹ ਦੱਸਦੇ ਨੇ ਕਿ ਆਰਿਆਂ ਦਾ ਵਾਸ ਇਸ ਖੇਤਰ ਦੇ ਵਿੱਚ ਸੀ। ਰੋਪੜ ਉਹ ਧਰਤੀ ਹੈ ਜਿੱਥੇ ਸਤਲੁਜ ਤੇ ਦਰਿਆ ਤੇ ਬਿਆਸ ਦਰਿਆ ਮਿਲਦੇ ਨੇ, ਜਿਸ ਦਾ ਜ਼ਿਕਰ ਰਿਗਵੇਦ ਤੇ ਮਹਾਭਾਰਤ ਦੇ ਵਿੱਚ ਵੀ ਕੀਤਾ ਗਿਆ ਹੈ। ਅਗਲੀ ਪਰਤ ਵਿੱਚ ਮਿਲੇ ਮੌਰੀਆ ਕਾਲ ਦੇ ਅਵਸ਼ੇਸ਼, ਅਸ਼ੋਕ ਸਮੇਂ ਦੀਆਂ ਮੋਹਰਾਂ, ਰੰਗੀਨ ਮਿੱਟੀ ਦੇ ਬਰਤਨ ਤੇ ਮਿੱਟੀ ਦੇ ਪਤਲੇ ਇਹ ਸਾਬਤ ਕਰਦੇ ਨੇ ਕਿ ਮੌਰੀਆ ਸਮੇਂ ਰੋਪੜ ਇੱਕ ਮਹੱਤਵਪੂਰਨ ਪ੍ਰਸ਼ਾਸਨਿਕ ਕੇਂਦਰ ਸੀ। ਗੁਪਤ ਕਾਲ ਦੌਰਾਨ ਇੱਥੇ ਵਿੱਦਿਆ ਤੇ ਵਪਾਰ ਦਾ ਕੇਂਦਰ ਵਿਕਸਿਤ ਹੋਇਆ। ਸਿੱਕੇ ਤੇ ਮੋਹਰਾਂ ਤੋਂ ਪਤਾ ਲੱਗਦਾ ਹੈ ਕਿ ਇੱਥੇ ਹਿੰਦੂ, ਬੁੱਧ ਤੇ ਜੈਨ ਧਰਮਾਂ ਦਾ ਪ੍ਰਭਾਵ ਰਿਹਾ।
ਮੱਧਕਾਲ ਵਿੱਚ ਰੋਪੜ ਵੱਖ-ਵੱਖ ਰਾਜਵੰਸ਼ਾਂ ਦੇ ਅਧੀਨ ਰਿਹਾ। ਕੁਸ਼ਾਨ, ਗੁਪਤ, ਗਜ਼ਨਵੀ, ਮੁਗਲ ਤੇ ਬਾਅਦ ਦੇ ਵਿੱਚ ਸਿੱਖ ਕਾਲ ਤੱਕ। ਹਰ ਯੁੱਗ ਦੀ ਇੱਕ ਪਰਤ ਇਸ ਧਰਤੀ ਹੇਠ ਦਫਨ ਹੈ। ਇਸੇ ਕਰਕੇ ਵਿਦਵਾਨ ਇਸ ਨੂੰ ਕਹਿੰਦੇ ਨੇ ਪੰਜਾਬ ਦਾ ਮਿੰਨੀ ਹੜੱਪਾ। ਅੱਜ ਇੱਥੇ ਪੁਰਾਤੱਤਵ ਵਿਭਾਗ ਵੱਲੋਂ ਬਣਾਇਆ ਗਿਆ ਮਿਊਜ਼ੀਅਮ ਇਸ ਵਿਰਾਸਤ ਨੂੰ ਸੰਭਾਲ ਰਿਹਾ ਹੈ। ਇੱਥੇ ਪ੍ਰਦਰਸ਼ਿਤ ਹਨ ਹੜੱਪਾ ਕਾਲ ਦੇ ਖਿਡੌਣੇ, ਲੋਹੇ ਦੇ ਹਥਿਆਰ, ਗੁਪਤ ਯੁੱਗ ਦੇ ਸਿੱਕੇ ਤੇ ਮਿੱਟੀ ਦੇ ਸ਼ਿਲਪ। ਇਹ ਸਾਰੇ ਅਵਸ਼ੇਸ਼ ਸਾਡੇ ਇਤਿਹਾਸ ਦਾ ਜੀਵੰਤ ਦਰਪਣ ਹਨ। ਰੋਪੜ ਦੀ ਪੁਰਾਤੱਤਵ ਸਾਈਟ ਸਾਡੇ ਭੂਤਕਾਲ ਦੀ ਖਾਮੋਸ਼ ਕਹਾਣੀ ਹੈ। ਇੱਕ ਅਜਿਹੀ ਕਹਾਣੀ ਜੋ ਮਿੱਟੀ ਵਿੱਚ ਦਫਨ ਹੋ ਕੇ ਵੀ ਸਾਡੇ ਵਰਤਮਾਨ ਨੂੰ ਸਮਝਣ ਦੀ ਕੁੰਜੀ ਹੈ। ਇਹ ਸਾਨੂੰ ਯਾਦ ਦਿਵਾਉਂਦੀ ਹੈ ਕਿ ਸਾਡੀ ਪਹਿਚਾਣ ਸਿਰਫ ਅੱਜ ਤੱਕ ਸੀਮਤ ਨਹੀਂ, ਸਗੋਂ ਹਜ਼ਾਰਾਂ ਸਾਲ ਪੁਰਾਣੇ ਸੱਭਿਆਚਾਰਕ ਵਿਰਾਸਤ ਨਾਲ ਜੁੜੀ ਹੋਈ ਹੈ। ਇਹ ਪੁਰਾਤੱਤਵ ਸਾਈਟ ਪੁਰਾਤੱਤਵ ਵਿਭਾਗ ਦੇ ਮਿਊਜ਼ੀਅਮ ਤੋਂ ਮਹਿਜ਼ ਪੰਜ ਮਿੰਟ ਦੇ ਰਸਤੇ ਦੇ ਉੱਤੇ ਸਥਿਤ ਹੈ। ਰੋਪੜ ਆਓ ਤਾਂ ਇਸ ਨੂੰ ਦੇਖਣਾ ਨਾ ਭੁੱਲਣਾ।